स्कैनर का 22,000 का स्कैनर था, वो उठाया।
ਅੱਧੀ ਵਾਰ ਮੈਂ ਇੱਥੋਂ ਜਦ ਤੁਰਿਆ ਸੀਗਾ। ਨੰਬਰ ਲਾਇਆ ਨਹੀਂ ਤੂੰ ਸਰ ਜੀ, ਇੱਥੇ ਮੇਰੇ ਸਾਡੇ ਚੋਰੀ ਹੋਈ ਹੈ ਮਾਡਲ ਟਾਊਨ ਤੇ 9501800154।
95018।
ਹਾਂ, 00।
ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਭਾਈ ਚੇਤਨ ਕੁਮਾਰ।
ਕੀ ਦੁਕਾਨ ਤੇ ਇਕੱਠੇ ਹੋਏ ਬੰਦੇ, ਕੀ ਮਾਮਲਾ ਕੀ ਸਾਰਾ ਹੈ?
ਭਾਜੀ, ਰਾਤ ਨੂੰ ਅਸੀਂ 11 ਵਜੇ ਦੁਕਾਨ ਬੰਦ ਕਰਕੇ ਜਾਂਦੇ ਹਾਂ ਅਤੇ ਰਾਤ ਨੂੰ 11 ਵਜੇ, ਸਵੇਰੇ ਅਸੀਂ 6 ਵਜੇ ਖੋਲ੍ਹੀ ਦੀ ਹੈ ਸ਼ੋਪ। ਜਦੋਂ ਅਸੀਂ ਸਵੇਰੇ 6 ਵਜੇ ਆਏ, ਅਸੀਂ ਦੇਖਿਆ ਸਾਡੀ ਦੁਕਾਨ ਦਾ ਤਾਲਾ ਟੁੱਟਾ ਹੋਇਆ। ਅਸੀਂ ਸ਼ਟਰ ਪੁੱਟ ਕੇ ਅੰਦਰ ਵੜੇ ਬੰਦੇ ਅਤੇ ਉਹਨਾਂ ਨੇ ਚੋਰੀ ਕੀਤੀ ਆ। ਪ੍ਰਿੰਟਰ, ਕੈਸ਼ ਸੀ ਸਾਡੇ ਕੋਲ, ਕਈ ਖਾਣ ਪੀਣ ਵਾਲੀਆਂ ਚੀਜ਼ਾਂ, ਤੇਲ ਹੋ ਗਿਆ, ਚੋਕਲੇਟਾਂ, ਦੁਕਾਨ ਦਾ ਕੈਮਰਾ, ਪ੍ਰਿੰਟਰ, ਸਾਰਾ ਕੁਛ ਲੈ ਗਏ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਘੱਟੋ ਘੱਟ ਸਰ 50,000 ਦਾ ਨੁਕਸਾਨ ਹੈਗਾ ਆ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ ਇਹਦੀ?
ਪੁਲਿਸ ਆਈ ਸੀ।
ਹਾਂਜੀ।
ਉਹ ਪੈਰਵਾਈ ਕਰਕੇ ਗਈ ਆ ਅਤੇ ਹੁਣ ਦੇਖੋ ਅੱਗੇ ਕੀ ਹੁੰਦਾ।
ਤੇ ਕੈਮਰਾ ਕੁਮਰਾ ਕੋਈ ਸੀਸੀਟੀਵੀ 'ਚ ਫੋਟੋ ਆਈ ਹੋਵੇ?
ਉਹ ਕੈਮਰਾ ਹੀ ਲੈ ਗਏ, ਜੋ ਉਹਦੇ ਵਿੱਚ ਰਿਕਾਰਡਿੰਗ ਹੁੰਦੀ ਆ, ਜੋ ਅਸੀਂ ਦੇਖਦੇ ਹਾਂ, ਉਹ ਸਾਰਾ ਕੁਛ ਨਹੀਂ ਉਹ ਹੁੰਦਾ ਪਿਆ।
ਤੇ ਤੁਹਾਡੀ ਦੁਕਾਨ ਕਿਸ ਜਗ੍ਹਾ ਮੌਜੂਦ ਹੈ, ਕਿਸ ਨਾਂ ਤੋਂ ਹੈ?
ਦੁਕਾਨ ਹੈਗੀ ਮਾਡਲ ਟਾਊਨ ਅਤੇ ਸਕੂਲ ਮਾਰਕੀਟ, ਖਾਲਸਾ ਸਿੰਘ ਸਕੂਲ ਮਾਰਕੀਟ ਦੇ ਵਿੱਚ ਹੈ।
ਕਿਸ ਨਾਮ ਤੇ ਹੈ ਦੁਕਾਨ?
ਦਾਦਰਾ, ਦਾਦਰਾ ਜਨਰਲ ਸਟੋਰ।
ਤੇ ਤੁਹਾਨੂੰ ਇਹਦੀ ਸੂਚਨਾ ਕਿੱਦਾਂ ਪਤਾ ਲੱਗੀ?
ਅਸੀਂ ਜਦੋਂ 5:45 ਵਜੇ ਆਪਣੀ ਸ਼ੋਪ ਖੋਲ੍ਹੀ ਦੀ ਹੈ ਤਾਂ ਸਾਨੂੰ ਆਪ ਖੁਦ ਅਸੀਂ ਆ ਕੇ ਦੇਖਿਆ ਅਤੇ ਸਾਨੂੰ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਤੁਹਾਡਾ?
ਘੱਟੋ ਘੱਟ 50-60 ਹਜ਼ਾਰ ਦਾ ਸਰ ਨੁਕਸਾਨ ਹੈਗਾ ਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਹ ਰੋਕ ਲੱਗਣੀ ਚਾਹੀਦੀ, ਚੋਰਾਂ ਨੂੰ ਫੜਨਾ ਚਾਹੀਦਾ ਆ ਅਤੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅਤੇ ਮਤਲਬ ਚੋਰੀ ਹੋ ਸਕਦੀ ਆ। ਹੋਰ ਵੀ ਮਾਰਕੀਟ ਦੇ ਵਿੱਚ ਇੰਨੀਆਂ ਦੁਕਾਨਾਂ ਹੈਗੀਆਂ ਆ, ਇਹਨਾਂ ਨੂੰ ਦੇਖਣਾ ਚਾਹੀਦਾ ਕਿ ਚੋਰਾਂ ਨੂੰ ਫੜਨ।
ਠੀਕ ਹੈ ਜੀ, thank you.
ਹਾਂਜੀ।